ਜਿਹੜੀ ਹੈਡਲਾਈਨ ਬਣੀ ਹੋਈ ਆ ਉਹ ਭਾਈ ਅਕਾਲੀ ਦਲ, ਮਜੀਠੀਆ ਸਾਹਿਬ ਦੀ ਪੇਸ਼ੀ, ਸੁਖਬੀਰ ਬਾਦਲ ਦੀ ਹਿਰਾਸਤ, ਉਹ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਇੱਕ ਮਿੱਤਰ ਇੱਥੇ ਇੱਕ ਕਮੈਂਟ ਉਹਨਾਂ ਨੇ ਕੀਤਾ ਹੋਇਆ ਸੀ, ਉਹਨਾਂ ਦੇ ਕਮੈਂਟ ਤੋਂ ਮੈਂ ਸ਼ੁਰੂ ਕਰਦਾ। ਉਹ ਵੀ ਕਹਿੰਦੇ ਵੀ ਅੱਜ ਦੇ ਅਕਾਲੀ ਜਿਹੜੇ ਪ੍ਰਧਾਨ ਨੇ ਉਹ ਸਾਰੇ ਸੁਰਖੀ ਬਣੇ ਹੋਏ ਨੇ। ਤੇ ਪਹਿਲਾਂ ਤੇ ਆਪਾਂ ਚਲੋ ਮਜੀਠੀਆ ਸਾਹਿਬ ਵਾਲੇ ਪਾਸੇ ਗੱਲ ਕਰ ਲਈਏ, ਰਿਮਾਂਡ ਖਤਮ ਹੋਇਆ, ਪੇਸ਼ੀ ਸੀ, ਹੁਣ ਕਹਿੰਦੇ ਵੀ ਰਿਮਾਂਡ ਹੋਰ ਵੱਧ ਗਿਆ ਤੇ ਅਜੇ ਤੱਕ ਤੇ ਉੱਧਰ ਵੀ ਸਵਾਲ ਜਵਾਬ ਚੱਲਣਗੇ। ਰਿਮਾਂਡ ਵਧਣ ਦਾ ਕਾਰਨ ਕੀ, ਕੋਈ ਪਤਾ ਲੱਗਿਆ ਵੀ ਕਾਹਦੇ ਵਾਸਤੇ ਰਿਮਾਂਡ ਵਧਾਇਆ ਗਿਆ ਹੋਰ?
ਦੇਖੋ, ਰਿਮਾਂਡ ਜਿਹੜਾ ਹੁੰਦਾ ਨਾ, ਰਿਮਾਂਡ ਦੇ ਵਿੱਚ ਇੱਕ ਬਹਿਸ ਹੁੰਦੀ ਹੈ ਸਭ।
ਜੀ।
ਇਹਨੂੰ ਗੌਰ ਨਾਲ ਵੇਖੋਗੇ ਕਿ ਬਿਕਰਮ ਮਜੀਠੀਏ ਨੂੰ ਤਾਂ ਸਵੇਰੇ ਹੀ ਲੈ ਆਏ ਸੀ ਅਦਾਲਤ ਦੇ ਵਿੱਚ, ਤੇ ਤੁਹਾਡੇ ਕੋਲ ਖਬਰ ਹੁਣ ਆ ਰਹੀ ਹੈ ਨਾ ਦੁਪਹਿਰ, ਇਹਦਾ ਮਤਲਬ ਕਿ ਇੱਕ ਬਹਿਸ ਚੱਲੀ ਆ ਉੱਥੇ।
ਹਾਂਜੀ। ਹੂੰ।
ਤੇ ਜਦੋਂ ਬਹਿਸ ਚੱਲਦੀ ਆ ਰਿਮਾਂਡ ਨੂੰ ਲੈ ਕੇ, ਤੇ ਉਹਦੇ ਵਿੱਚ ਦੋ ਪਾਸੇ ਤੋਂ ਦਲੀਲਾਂ ਹੁੰਦੀਆਂ। ਸਰਕਾਰੀ ਪੱਖ ਦੀ ਦਲੀਲ ਹੁੰਦੀ ਹੈ ਕਿ ਜੀ ਅਸੀਂ ਆਹ ਕਰਵਾਉਣਾ, ਆਹ ਕਰਵਾਉਣਾ।
ਹੂੰ।
ਡਿਫੈਂਸ ਪੱਖ ਦੀ ਦਲੀਲ ਹੁੰਦੀ ਹੈ ਕਿ ਇਹ ਰਿਮਾਂਡ ਨਹੀਂ ਬਣਦਾ, ਇਹ ਆਧਾਰ ਨਹੀਂ ਬਣਦਾ।
ਜੀ।
ਤਾਂ ਇਹੀ ਚੀਜ਼ ਹੁੰਦੀ ਆ। ਉਹ ਹੁਣ ਕਿਹੋ ਜਿਹਾ ਕੇਸ ਆ, ਕਿਹੋ ਜਿਹੀਆਂ ਉਹਦੇ ਵਿੱਚ ਗਰਾਊਂਡਸ ਨੇ, ਉਹ ਸਾਰੀਆਂ ਚੀਜ਼ਾਂ ਬਹਿਸ ਦਾ ਵਿਸ਼ਾ ਬਣਦੀਆਂ ਤੇ ਅਗਾਂਹ ਫਿਰ ਫੈਸਲਾ ਉਹਦੇ ਆਧਾਰ ਤੇ ਆਉਂਦਾ ਹੈ।
ਹੂੰ।
ਹੁਣ ਦੇਖੋ, ਬਿਕਰਮ ਮਜੀਠੀਆ ਤਾਂ ਚਾਰ ਦਿਨ ਦਾ ਰਿਮਾਂਡ ਉਹਨਾਂ ਨੇ ਹੋਰ ਲੈ ਲਿਆ।
ਜੀ।
ਕੋਰਟ ਦੇ ਵਿੱਚ ਕਿਹਾ ਕਿ ਬਿਕਰਮ ਮਜੀਠੀਆ ਤੇ ਸਹਿਯੋਗ ਨਹੀਂ ਕਰਦਾ ਜਾਂਚ ਪੜਤਾਲ ਦੇ ਵਿੱਚ। ਇੱਥੇ ਚਰਚਾਵਾਂ ਕਈ ਹੋਰ ਚੱਲ ਰਹੀਆਂ ਸੀਗੀਆਂ ਕਿ ਬਿਕਰਮ ਮਜੀਠੀਆ ਤੇ ਬੜਾ ਚਾਲੂ ਹੋ ਗਿਆ ਜੀ, ਉਹ ਤੇ ਸਾਰਾ ਕੁਝ ਦੱਸੀ ਜਾ ਰਿਹਾ।
ਹੂੰ।
ਮਤਲਬ ਕਿ ਇੱਥੇ ਤੇ ਇੱਕ ਬੰਦੇ ਨੇ ਮੈਨੂੰ ਫੋਨ ਕੀਤਾ, ਪਤਾ ਨਹੀਂ ਸੱਚ ਆ ਕਿ ਝੂਠ ਆ, ਉਹ ਕਹਿੰਦੇ ਕੋਈ ਵੀਡੀਓ ਪਾਈ ਖਲੋਤਾ, ਕਹਿੰਦਾ ਕਿ ਬਰਫ਼ ਤੇ ਲਟਾ ਕੇ ਮਜੀਠੀਆ ਨੂੰ ਕੁੱਟਣ ਡਏ ਨੇ,
ਹੂੰ।
ਕਿਸੇ ਨੇ ਵੀਡੀਓ ਬਣਾ ਕੇ ਪਾਈ।
ਅੰਦਰ ਵਾਲੀ ਵੀਡੀਓ ਪਤਾ ਨਹੀਂ ਕਿਵੇਂ ਬਣਾ ਲੈਂਦੇ ਤੇ ਕਿੱਦਾਂ ਪਤਾ।
ਅਰੇ ਸਰ ਨਹੀਂ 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 ਨਹੀਂ, ਹੋ ਸਕਦਾ ਭਾਈ ਸਾਹਿਬ ਬਰਫ਼ ਦੀ ਸਿੱਲੀ ਉੱਥੇ ਛੱਡ ਕੇ ਆਏ ਹੋਣ ਰੇਹੜੀ ਤੇ ਲੱਦ ਕੇ, ਜੇ ਕਿਸੇ ਨੇ ਇੱਦਾਂ ਦੀ।
ਜੀ। ਆਹੋ।
ਮੈਨੂੰ ਤਾਂ ਕਿਸੇ ਨੇ ਫੋਨ ਕੀਤਾ, ਕਹਿੰਦੇ ਜੀ ਤੁਸੀਂ, ਮੈਂ ਕਿਹਾ ਨਹੀਂ ਸਰ, ਮੈਂ ਤੇ ਨਾ ਹੀ ਇੱਦਾਂ ਦੀ ਕੋਈ ਗੱਲ ਹੁੰਦੀ ਆ, ਇਹ ਐਵੇਂ ਇੱਥੇ ਦੀ ਫਾਲਤੂ ਬਹਿਸ ਆ, ਕਿਆ ਹੋ ਜਾਏਗਾ, ਵਾਹ ਹੋ ਜਾਏਗਾ।
ਹੂੰ।
ਗੱਲ ਜਿਹੜੀ ਇਸ ਵੇਲੇ ਆ ਉਹ ਇਹ ਆ ਕਿ ਅਕਾਲੀਆਂ ਨੇ ਪ੍ਰੋਟੈਸਟ ਕਰਨਾ ਸੀਗਾ ਅੱਜ, ਉਹ ਨਾਕਾਮ ਕੀਤਾ,
ਜੀ। ਬਿਲਕੁਲ।
ਸੁਖਬੀਰ ਸਿੰਘ ਬਾਦਲ ਨੂੰ ਹਿਰਾਸਤ 'ਚ ਲੈ ਲਿਆ। ਫਿਰ ਸਭ ਤੋਂ ਵੱਡੀ ਗੱਲ ਇਹ ਆ ਕਿ ਕੁਝ ਨੇਤਾਵਾਂ ਦੇ ਘਰੇ ਸਵੇਰ ਤੋਂ ਹੀ ਪੁਲਿਸ ਚਲੇ ਗਈ ਸੀਗੀ।
ਜੀ ਜੀ।
ਇਹਦਾ ਮਤਲਬ ਹੈ ਕਿ ਇਹਨਾਂ ਦੇ ਕੋਲ ਸੂਹੀਆ ਸੂਚਨਾ ਸੀ ਕਿ ਅਕਾਲੀ ਉੱਥੇ ਇਕੱਠੇ ਹੋ ਸਕਦੇ ਆ, ਇਹਨਾਂ ਨੂੰ ਕਿਸੇ ਤਰੀਕੇ ਨਾਲ ਨਾਕਾਮ ਕਰੋ। ਦੇਖੋ, ਗੱਲ ਇਹ ਆ ਕਿ ਥੋੜ੍ਹਾ ਆਪਾਂ ਤਕਨੀਕੀ ਤੌਰ ਤੇ ਵੀ ਆਵਾਂਗੇ। ਇੱਕ ਚੀਜ਼ ਜਿਹੜੀ ਇੱਥੇ ਚੱਲ ਰਹੀ ਆ ਨਾ, ਉਹਦੇ ਤੇ ਥੋੜ੍ਹਾ ਜਿਹਾ ਆਪਾਂ ਸੰਖੇਪ ਦੇ ਵਿੱਚ ਚਰਚਾ ਕਰ ਲਈਏ ਤੇ ਬਿਹਤਰ ਆ।
ਜੀ।
ਇੱਥੇ ਅੰਮ੍ਰਿਤਪਾਲ ਸਿੰਘ ਤੇ ਕ੍ਰੈਕਡਾਊਨ ਹੋਇਆ ਤੇ ਕਿਹਾ ਗਿਆ ਕਿ ਇਹ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ, ਤੇ ਉਸੇ ਇਵਜ਼ ਦੇ ਵਿੱਚ, ਉਸੇ ਓਹਲੇ ਦੇ ਵਿੱਚ ਸਮੇਤ ਆਪਣੇ ਆਈ ਵਰਲਡ ਦੇ ਇਹਨਾਂ ਨੇ ਹੋਰ ਵਿਦੂਸ਼ੇ ਬੰਦਿਆਂ ਨੂੰ ਸੇਕ ਲਾਇਆ।
ਹੂੰ। ਜੀ। ਬਿਲਕੁਲ।
ਇੱਥੇ ਆਪਣੇ ਪਿੰਡ ਦੇ ਇੱਕ, ਆਪਣੇ ਏਰੀਏ ਦੀ ਇੱਕ ਧਾਰਮਿਕ ਸ਼ਖਸੀਅਤ ਆ, ਉਹਨੂੰ ਨਜਾਇਜ਼ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਸੀ ਉਸ ਟਾਈਮ।
ਜੀ। ਹੂੰ।
ਜਦ ਕਿ ਉਹਦੇ ਮਗਰ ਕਈ ਪਿੰਡ ਗਏ ਸਨ
ਹੂੰ
ਕਿ ਭਾਈ ਇਸ ਬੰਦੇ ਦਾ ਕਸੂਰ ਕੀ ਆ।
ਜੀ, ਮਤਲਬ ਕਈ ਐਵੇਂ ਹੀ ਬਲੀ ਚੜ੍ਹ ਜਾਂਦੇ ਨੇ।
ਠੀਕ ਹੈ ਜੀ, ਉਦੋਂ ਵੀ ਇਹਨਾਂ ਨੇ ਗੱਲ ਵਲੇਟਤੀ ਕਿ ਇਹ ਬੰਦੇ ਇੱਦਾਂ ਉੱਦਾਂ ਹੈ ਨਾ। ਠੀਕ ਹੈ, ਫਿਰ ਉਹ ਤੋਂ ਇਲਾਵਾ ਜਿਹੜੇ ਬੰਦੇ ਦਾ ਮਤਲਬ ਕਿ ਸਰੋਕਾਰ ਹੀ ਕੋਈ ਨਹੀਂ ਹੁੰਦਾ, ਇਹਨਾਂ ਨੇ ਫਿਰ ਕਿਸਾਨਾਂ ਨੂੰ ਕੁੱਟਿਆ।
ਜੀ। ਹੂੰ
ਕਿਸਾਨਾਂ ਨੂੰ ਕੁੱਟਣ ਤੋਂ ਬਾਅਦ ਇਹਨਾਂ ਨੇ ਫਿਰ ਇੱਕ ਬੜਾ ਮਤਲਬ ਕਿ ਜਬਰੀਆ ਢੰਗ ਜਿਹਾ ਅਪਣਾਇਆ ਕਿ ਜਾ ਕੇ ਕੋਈ ਵੀ ਮਾੜਾ ਮੋਟਾ ਐਲਾਨੀਆ ਪ੍ਰੋਟੈਸਟ ਹੁੰਦਾ ਤੇ ਇਹ ਘਰਾਂ 'ਚ ਆਗੂਆਂ ਨੂੰ ਨੱਪ ਲੈਂਦੇ ਆ।
ਜੀ ਜੀ। ਹੂੰ ਜੀ।
ਫਿਰ ਉੱਥੇ ਕਿਹਾ ਗਿਆ ਕਿ ਇਹ ਧਰਨੇ ਲਾਉਂਦੇ ਆ, ਸੜਕਾਂ ਬੰਦ ਕਰਦੇ ਆ, ਇਹ ਕਾਰੋਬਾਰ ਪ੍ਰਭਾਵਿਤ ਕਰਦੇ ਆ, ਰੁਜ਼ਗਾਰ ਪ੍ਰਭਾਵਿਤ ਕਰਦੇ ਆ। ਉਹ ਗੱਲ ਆਈ ਗਈ ਹੋ ਗਈ।
ਹੂੰ ਜੀ।
ਹੁਣ ਫੇਰ ਇਹ ਮੌਕਾ ਦੇਖੋ, ਦੇਖ ਅਕਾਲੀ ਜਾਂਦੇ ਆ ਉੱਥੇ, ਕਹਿੰਦੇ ਆ ਕਿ ਬਈ ਉਹਨਾਂ ਦੇ ਘਰਾਂ 'ਚ ਵੀ ਰੇਡਾਂ, ਘਰਾਂ 'ਚ ਵੀ ਪੁਲਿਸ।
ਹੂੰ
ਹੁਣ ਇਹਨਾਂ ਦੇ ਬੰਦੇ ਕੀ ਕਹਿ ਰਹੇ ਆ, ਉਹ ਡਿਫੈਂਡ ਕਿਵੇਂ ਕਰ ਰਹੇ ਆ ਸਰ?
ਜੀ।
ਉਹ ਉਹ ਬੜਾ ਰੌਚਕ ਮਾਮਲਾ ਹੈ।
ਹੂੰ
ਉਹ ਕਹਿ ਰਹੇ ਆ ਕਿ ਅੱਜ ਤੁਹਾਨੂੰ ਐਮਰਜੈਂਸੀ ਵਰਗੇ ਹਾਲਾਤ ਯਾਦ ਆ ਰਹੇ, ਫਲਾਂ ਢਮਕਾ, ਜਦੋਂ ਤੁਸੀਂ ਬਈ ਉੱਥੇ ਕੋਟਕਪੂਰੇ ਗੰਦਾ ਪਾਣੀ ਸੁੱਟਿਆ ਸੀ, ਜਦੋਂ ਤੁਹਾਡੀਆਂ ਬੱਸਾਂ ਬੰਦੇ ਮਿੱਧਦੀਆਂ ਸੀ, ਫਲਾਂ ਫਲਾਂ ਫਲਾਂ, ਉਦੋਂ ਨਹੀਂ ਸੀ ਐਮਰਜੈਂਸੀ?
ਹੂੰ
ਕਿੱਡਾ ਇਹ ਮੈਂ ਕਹੂੰਗਾ ਕਿ ਬੇਸ਼ਰਮੀ ਵਾਲਾ ਤਰਕ ਹੈ ਸਾਹਿਬ।
ਜੀ।
ਤੁਸੀਂ ਬਦਲਾਅ ਦੇ ਮੁਦਈ ਸੀ, ਤੁਸੀਂ ਸਿਸਟਮ ਨੂੰ ਬਦਲਣ ਆਏ ਲੋਕ ਸੀ।
ਜੀ ਬਿਲਕੁਲ।
ਜੇ ਉਸੇ ਸਿਸਟਮ ਨੂੰ ਤੁਸੀਂ ਕੰਟੀਨਿਊ ਕਰਨਾ ਸੀਗਾ, ਫਿਰ ਤੁਸੀਂ ਪੱਟ ਤੇ ਥਾਪੀ ਮਾਰ ਕੇ ਕਹਿੰਦੇ ਕਿ ਕਰਜ਼ਾ ਲੈ ਕੇ ਗਵਰਨਮੈਂਟ ਚਲਾਵਾਂਗੇ ਪੰਜ ਸਾਲ,
ਹੂੰ ਜੀ।
ਡੰਡਾ ਵਰਾਵਾਂਗੇ ਪੰਜ ਸਾਲ, ਠੀਕ ਹੈ ਜੀ, ਤੇ ਤੁਹਾਨੂੰ ਚੁਟਕਲੇ ਤੇ ਲਤੀਫੇ ਸੁਣਾਵਾਂਗੇ ਪੰਜ ਸਾਲ, ਹੋਰ ਕੁਛ ਨਹੀਂ।
ਹੂੰ
ਫਿਰ ਲੋਕ ਵੇਖ ਲੈਂਦੇ ਆਹੀ ਚੀਜ਼ਾਂ ਤੋਂ।
ਹਾਂਜੀ, ਹਾਂ, ਫਿਰ ਲੋਕ ਡਿਸਾਈਡ ਕਰਦੇ ਬਿਲਕੁਲ।
ਤੇ ਹੁਣ ਦੇਖੋ ਗੱਲ ਇਹ ਹੈ ਕਿ ਫਿਰ ਗੱਲ ਉਹੀ ਹੈ ਕਿ ਆਪਣੇ ਇਸ ਡੰਡਾ ਤੰਤਰ ਨੂੰ ਜਸਟੀਫਾਈ ਕਰਨ ਵਾਸਤੇ ਹਵਾਲੇ ਦੇ ਰਹੇ ਪਿਛਲੇ, ਜੋ ਉਹਨਾਂ ਨੇ ਗਲਤ ਕੀਤਾ ਬਈ ਉਹਨਾਂ ਤੋਂ ਕਢਾ ਲਓ, ਉਹਨਾਂ ਨੂੰ ਸਜ਼ਾ ਦਿਓ।
ਪਿਛਲੇ, ਬਿਲਕੁਲ। ਹੂੰ ਜੀ। ਰਿਪੀਟ ਨਾ ਘੱਟੋ ਘੱਟ।
ਜੇ ਉਹਨਾਂ ਨੇ ਕੋਟਕਪੂਰਾ ਕਾਂਡ ਕਰਵਾਇਆ ਤੇ ਤੁਸੀਂ ਸਜ਼ਾ ਕਿੰਨਿਆਂ ਨੂੰ ਕਰਵਾਈ ਹੁਣ ਤੱਕ?
ਹੂੰ
ਜੇ ਉਹਨਾਂ ਨੇ ਬੇਅਦਬੀਆਂ ਕਰਵਾਈਆਂ, ਤੁਸੀਂ ਕਿੰਨੇ ਬੰਦੇ ਹੁਣ ਤੱਕ ਸਜ਼ਾ ਯਾਫਤਾ ਕਰਵਾਏ ਨੇ?
ਜੀ।
ਜੇ ਉਹਨਾਂ ਨੇ ਬਹਿਬਲ ਕਾਂਡ ਅੰਜਾਮ ਦਿੱਤਾ ਤਾਂ ਕਿੰਨੇ ਬੰਦਿਆਂ ਨੂੰ ਤੁਸੀਂ ਸਜ਼ਾ ਕਰਵਾਈ ਆ ਹੁਣ ਤੱਕ?
ਹੂੰ
ਜੇ ਉਦੋਂ ਜ਼ਖਮੀ ਹੋਏ ਆ ਤੇ ਬਈ ਕਿੰਨੇ ਬੰਦਿਆਂ ਨੂੰ ਹੁਣ ਤੱਕ ਤੁਸੀਂ ਪੁਲਿਸ ਵਾਲਿਆਂ ਨੂੰ ਸਜ਼ਾ ਕਰਵਾਈ ਆ ਕੋਟਕਪੂਰੇ ਕਾਂਡ 'ਚ ਜਾਂ ਬਹਿਬਲ ਕਾਂਡ 'ਚ?
ਜੀ। ਹੂੰ
ਗੱਲਾਂ ਤੇ ਤੁਹਾਨੂੰ ਆ ਸੁਣਨੀਆਂ ਚਾਹੀਦੀਆਂ ਤੇ ਇਹਦਾ ਜਵਾਬ ਦੇਣਾ ਚਾਹੀਦਾ।
ਦੇਣਾ ਚਾਹੀਦਾ, ਬਿਲਕੁਲ।
ਤੁਸੀਂ ਹੁਣ ਉਹਨਾਂ ਨੂੰ ਚਲੋ ਠੀਕ ਆ, ਅਕਾਲੀਆਂ ਦਾ ਵੀ ਕੀ ਆ, ਅਕਾਲੀ ਹੁਣ ਕੀ ਆ, ਆਪਣੇ ਆਪ ਨੂੰ ਮੋਬਿਲਾਈਜ਼ ਕਰ ਰਹੇ ਨੇ, ਬਈ ਇੱਕ ਤੇ ਇਹ ਆ ਕਿ ਦੇਖੋ, ਅੱਜ ਵੀ ਮੈਂ ਇੱਕ ਅਖਬਾਰ ਦੀ ਪੜ੍ਹੀ ਖਬਰ, ਹੁਣ ਜੇ ਤੇ ਸੁਖਬੀਰ ਬਾਦਲ ਨਹੀਂ ਬੋਲਦਾ, ਕਹਿੰਦੇ ਕਿ ਆਪਦੇ ਸਾਲੇ ਲਈ ਬੋਲਦਾ ਹੀ ਨਹੀਂ।
ਹੂੰ।
ਜੇ ਉਹ ਬੋਲਦਾ ਤੇ ਕਹਿੰਦੇ ਕਿ ਕੱਲੀ ਉਹਦੀ ਘਰ ਦੀ ਧਰਨੇ ਲਾਈ ਜਾਂਦੀ ਹੈ ਮਜੀਠੀਏ ਦੀ, ਤੇ ਇਹਨਾਂ ਦਾ ਪ੍ਰਾਹੁਣਾ ਕਿੱਥੇ ਆ?
ਜੀ। ਜੀ।
ਜੇ ਉਹ ਅੱਜ ਚੱਲਿਆ ਤੇ ਉਹਨੂੰ ਨੱਪ ਲਿਆ, ਹੁਣ ਕੋਈ ਬੋਲਦਾ ਨਹੀਂ, ਕਹਿੰਦਾ ਵੀ ਠੀਕ ਹੈ ਠੀਕ ਹੈ, ਇਹਨੂੰ ਚੱਕ ਲੈਣਾ ਚਾਹੀਦਾ।
ਜੀ।
ਮੈਂ ਨਹੀਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣੇ ਰਾਜ ਦੇ ਵਿੱਚ ਬਈ ਇਦਾਂ ਦਾ ਕੋਈ ਡੰਡਾ ਤੰਤਰ ਨਹੀਂ ਵਿਖਾਇਆ, ਅਸੀਂ ਖੁਦ ਗਵਾਹ ਹਾਂ ਇਸ ਚੀਜ਼ ਤੇ।
ਹੂੰ। ਹੂੰ। ਜੀ।
ਇਹਨਾਂ ਨੇ ਤੇ ਆਪਦੇ ਗੁਆਂਢ ਦੇ ਪਿੰਡ ਰਾਇਕੇ ਕਲਾਂ ਦੇ ਗੁਰਦੁਆਰੇ ਦੇ ਵਿੱਚ ਮਜ਼ਦੂਰਾਂ ਨੂੰ ਤਾੜ ਰੱਖਿਆ ਸੀਗਾ।
ਬਿਲਕੁਲ ਬਿਲਕੁਲ।
ਮੈਂ ਖੁਦ ਕਵਰੇਜ ਕਰਦਾ ਰਿਹਾ ਦੋ ਤਿੰਨ ਦਿਨ ਲਗਾਤਾਰ।
ਹੂੰ ਹੂੰ।
ਆ ਜਿਹੜੇ ਸਰਵਣ ਪੰਧੇਰ ਹੋ ਰਹੀਆਂ, ਉਦੋਂ ਥੋੜੇ ਯੰਗ ਏਜ ਹੁੰਦੇ ਸੀ, ਲక్ష్ਮਣ ਸੇਵੇ ਵਾਲਾ, ਮੈਂ ਤੁਹਾਨੂੰ ਕੱਲਾ ਕੱਲਾ ਨੇਤਾ ਗਿਣਾ ਦੇਣਾ।
ਜੀ। ਹੂੰ।
ਮੈਂ ਇਸ ਤਰ੍ਹਾਂ ਦੀਆਂ ਵਾਧੂ ਵਾਧੂ ਲਾਠੀ ਚਾਰਜ ਦੇਖਿਆ ਸੀ, ਮਤਲਬ ਕਿ ਹੈ, ਪਰ ਤੁਸੀਂ ਦਾਗ ਲਹੂ ਦੇ ਲਹੂ ਨਾਲ ਨਹੀਂ ਧੋ ਧੋ ਸਕਦੇ।
ਲਗਭਗ ਹਰੇਕ ਸਰਕਾਰ 'ਚ ਹੀ ਹੁੰਦਾ ਰਿਹਾ ਤੇ ਧੋ ਨਹੀਂ ਸਕਦੇ। ਜੀ ਜੀ ਜੀ, ਬਿਲਕੁਲ।
ਹੁਣ ਤੁਸੀਂ ਉਹਨਾਂ ਚੀਜ਼ਾਂ ਨੂੰ ਜਸਟੀਫਾਈਬਲ ਕਰ ਰਹੇ ਹੋ। ਤਾਂ ਖੈਰ ਇਹ ਅਕਾਲੀਆਂ ਦਾ ਚਲੋ ਡੈਮੋਕ੍ਰੈਟਿਕ ਰਾਈਟ ਵੀ ਹੈ ਯਾਰ, ਜੇ ਕੋਈ ਜਾਂਦਾ ਹੈ ਤਾਂ ਹੁਣ ਕਹਿੰਦੇ ਜੀ ਤੁਸੀਂ ਅਦਾਲਤਾਂ ਤੇ ਦਬਾਅ ਬਣਾ ਰਹੇ ਹੋ।
ਜੀ। ਹੂੰ।
ਤੇ ਜਦ ਜਦ ਤੁਸੀਂ ਜਾ ਕੇ ਹੂਚ ਟ੍ਰੈਜਡੀ ਦੇ ਖਿਲਾਫ ਸੜਕਾਂ ਤੇ ਬੈਠੇ ਸੀ, ਕੋਵਿਡ ਦਾ ਜਿਹੜਾ ਪ੍ਰੋਟੋਕਾਲ ਸੀ ਤੋੜ ਕੇ, ਤੇ ਤੁਸੀਂ ਉਦੋਂ ਕਿਹਦੇ ਤੇ ਦਬਾਅ ਬਣਾ ਰਹੇ ਸੀਗੇ ਜੀ?
ਹਾਂਜੀ, ਤੋੜ ਕੇ, ਬਿਲਕੁਲ। ਹੂੰ।
ਕਿਉਂਕਿ ਉਦੋਂ ਵੀ ਤਾਂ ਇਨਕੁਆਇਰੀ ਚੱਲ ਰਹੀ ਸੀਗੀ।
ਜੀ।
ਕੀ ਤੁਸੀਂ ਪੁਲਿਸ ਤੇ ਦਬਾਅ ਬਣਾ ਰਹੇ ਸੀ ਉਸ ਟਾਈਮ? ਕਿਉਂਕਿ ਇਨਕੁਆਇਰੀ ਪੁਲਿਸ ਕਰ ਰਹੀ ਸੀ।
ਪੁਲਿਸ ਕਰ
ਸੋ ਮਤਲਬ ਕਿ ਆਪਣੀਆਂ ਗੱਲਾਂ ਇਹ ਸਾਰੀਆਂ ਭੁੱਲ ਜਾਂਦੇ ਆ। ਤਾਂ ਬਹਰਹਾਲ ਗੱਲ ਇਹ ਆ ਕਿ ਹੁਣ ਜਿਹੜਾ ਮਾਮਲਾ ਹੈ ਨਾ, ਉਹ ਵੇਖਣ ਯੋਗ ਇਹ ਆ ਕਿ ਇਸ ਰਿਮਾਂਡ ਨੂੰ ਜਿਹੜਾ ਕਿ ਅੱਜ ਖਤਮ ਹੋਇਆ, ਇਖਤਤਾਮ ਤੇ ਗਿਆ, ਇਹਨੂੰ ਚੈਲੰਜ ਕੀਤਾ ਇਹਨਾਂ ਦੀ ਲੀਗਲ ਟੀਮ ਨੇ ਹਾਈ ਕੋਰਟ 'ਚ।
ਹਾਈ ਕੋਰਟ ਦੇ ਵਿੱਚ ਜੀ।
ਠੀਕ ਹੈ ਜੀ। ਉੱਥੋਂ ਦੀਆਂ ਜਿਹੜੀਆਂ ਹੁਣ ਬਹਿਸਾਂ ਹੋਣਗੀਆਂ, ਉੱਥੇ ਨਿਤਾਰਾ ਹੋਣਾ ਹੈ ਕਿ ਕੀ ਇਹ ਗ੍ਰਿਫਤਾਰੀ ਜਿਹੜੀ ਹੋਈ ਆ, ਕਿਉਂਕਿ ਗ੍ਰਿਫਤਾਰੀ ਦੇ ਟਾਈਮ ਨੂੰ ਲੈ ਕੇ ਕਿ ਨੌ ਵਜੇ ਬਿਕਰਮ ਮਜੀਠੀਆ ਨੂੰ ਹਿਰਾਸਤ 'ਚ ਲੈ ਲਿਆ ਜਾਂਦਾ, ਗ੍ਰਿਫਤਾਰੀ ਪਾਈ ਜਾਂਦੀ ਹੈ ਗਿਆਰਾਂ ਵੱਜ ਕੇ ਵੀਹ ਮਿੰਟ ਤੇ।
ਹੂੰ। ਹੂੰ।
ਸੁਪਰੀਮ ਕੋਰਟ ਦੀ ਜੋ ਆਬਜ਼ਰਵੇਸ਼ਨ ਹੈ, ਹਾਈ ਕੋਰਟ ਦੀ ਜੋ ਲਿਖਤ ਪੱਤਰ ਹੈ, ਜੋ ਮਤਲਬ ਕਿ ਤਮਾਮ ਕੇਸ ਮਜੀਠੀਏ ਦੇ ਨਾਲ ਜੁੜੇ ਨੇ, ਬਈ ਉਹਨਾਂ ਸਾਰਿਆਂ ਦੇ ਮੱਦੇਨਜ਼ਰ ਹੁਣ ਚੈਲੰਜ ਕੀਤਾ ਗਿਆ ਹੈ।
ਜੀ। ਹੂੰ।
ਉਹ ਗ੍ਰਿਫਤਾਰੀ ਦਾ ਪ੍ਰੋਸੀਜਰ ਫੋਲੋ ਕੀਤਾ ਗਿਆ ਕਿ ਨਹੀਂ ਕੀਤਾ ਗਿਆ, ਤਕਨੀਕੀ ਆਧਾਰ ਤੇ ਹੁਣ ਉੱਥੇ ਨਵੇੜਾ ਹੁੰਦਾ ਨਜ਼ਰ ਆਏਗਾ। ਇਹ ਝੇੜਾ ਚੱਲਦਾ ਹੀ ਰਹੇਗਾ, ਕਿਉਂਕਿ ਦੇਖੋ ਬਿਕਰਮ ਮਜੀਠੀਏ ਵਾਲਾ ਕਾਰਡ ਹੈ ਨਾ ਜਿਹੜਾ, ਉਹ ਇਹਨਾਂ ਨੇ ਲਾਸਟ ਖੇਡਤਾ ਆਪਦਾ।
ਜੀ। ਹੂੰ।
ਹੁਣ ਇਹਨਾਂ ਦੀ ਪੋਟਲੀ 'ਚ ਇਸ ਤੋਂ ਵੱਧ ਕੁਛ ਨਹੀਂ, ਸਿਰਫ ਸਵਾਏ ਇੱਕ ਹੋਰ ਜਿਹੜਾ ਕਿ ਆਪਾਂ ਕਹਿ ਲਈਏ ਕਿ ਬੀਬੀਆਂ ਨੂੰ ਦੇਣ ਵਾਲਾ ਹਜ਼ਾਰ ਹਜ਼ਾਰ ਰੁਪਇਆ। ਠੀਕ ਹੈ ਜੀ।
ਜੀ।
ਤਾਂ ਇਹ ਜਿਹੜਾ ਮਾਮਲਾ ਉਹ ਇਸੇ ਤਰ੍ਹਾਂ ਹੀ ਕੰਮ ਚੱਲੇਗਾ ਵੀ ਮਤਲਬ ਕਿ ਮਜੀਠੀਏ ਦੇ ਮਾਮਲੇ 'ਚ ਪੂਰੀ ਤਾਕਤ ਝੋਕਣਗੇ, ਸਭ ਕੁਝ ਹੋਏਗਾ ਤੇ ਜ਼ੋਰ ਲੱਗਾ ਹੋਇਆ ਹੈ।
ਹੂੰ।
ਔਰ ਆਮ ਆਦਮੀ ਪਾਰਟੀ ਦਾ ਇੱਕ ਅੰਦਰੂਨੀ ਜ਼ੋਰ ਵੀ ਲੱਗਾ। ਤੁਸੀਂ ਕੁੰਵਰ ਵਿਜੇ ਪ੍ਰਤਾਪ ਦੀ ਇੱਕ ਇੰਟਰਵਿਊ ਜੇ ਸੁਣੋਗੇ ਤਾਂ ਉਹਦੇ ਵਿੱਚ ਉਹ ਥੋੜਾ ਇਸ਼ਾਰਾ ਵੀ ਕਰਦੇ ਨੇ ਕਿ ਇਹਨਾਂ ਦੇ ਵਿੱਚੋਂ ਹੀ ਕੁਝ ਆਗੂ ਸ਼ਾਇਦ ਵਿਕਰਮ ਮਜੀਠੀਆ ਨੂੰ ਹੱਥ ਪਾਉਣ ਦੇ ਹੱਕ 'ਚ ਨਹੀਂ ਸੀ।
ਹੂੰ।
ਹੁਣ ਕੀ ਮਾਮਲਾ ਮੈਨੂੰ ਨਹੀਂ ਪਤਾ ਕਿਉਂ ਨਹੀਂ ਸੀ, ਸੰਕੇਤ ਉਹ ਦੇ ਰਹੇ ਨੇ, ਤਾਂ ਇਹਦਾ ਮਤਲਬ ਹੈ ਕਿ ਇੱਕ ਜੇ ਰੋਕ ਰਿਹਾ ਸੀ ਤਾਂ ਦੂਜਾ ਠੋਕ ਰਿਹਾ ਸੀ।
ਹੂੰ। ਜੀ। ਹੂੰ।
ਕਸ਼ਮਕਸ਼ ਤੇ ਅੰਦਰੂਨੀ ਵੀ ਹੈ ਨਾ, ਕਸ਼ਮਕਸ਼ ਤੇ ਅੰਦਰੂਨੀ ਵੀ ਹੈ।
ਆਪਸ ਦੇ ਵਿੱਚ ਵੀ, ਹਾਂ, ਬਿਲਕੁਲ ਬਿਲਕੁਲ। ਹੂੰ।
ਸੋ ਇਸ ਕਰਕੇ ਜੋ ਭਗਵੰਤ ਮਾਨ ਦਾ ਇੱਥੇ ਦਾ ਕਹਿ ਲਓ ਕਿ ਆਪਣਾ ਬੜਾ ਜ਼ਬਰਦਸਤ ਸਮਰਥਨ ਦੇਣ ਵਾਲਾ ਟੋਲਾ, ਉਹ ਜ਼ਿਆਦਾ ਐਕਟਿਵ ਹੋਏਗਾ ਕਿ ਇਹੀ ਇੱਕ ਮੌਕਾ ਹੈ ਜਦੋਂ ਭਗਵੰਤ ਮਾਨ ਦੀ ਜੋ ਹੁਣ ਤੱਕ ਦੀ ਸਾਢੇ ਤਿੰਨ ਸਾਲ ਦੀ ਜੋ ਵੀ ਲੋਕਾਂ ਦੇ ਮਨਾਂ ਦੇ ਵਿੱਚ ਨਾਰਾਜ਼ਗੀ ਹੈ ਜਾਂ ਨਿਰਾਸ਼ਤਾ ਹੈ, ਉਸ ਨੂੰ ਦੂਰ ਕੀਤਾ ਜਾਵੇ।
ਜੀ। ਜੀ। ਹੂੰ।
ਤਾਂ ਹੀ ਇਹ ਮਾਮਲਾ ਬਹੁਤ ਵੱਡਾ ਬਣਿਆ ਪਿਆ ਜੀ।
ਬਿਲਕੁਲ, ਦੋਨੇ ਪੱਖਾਂ ਤੇ ਹੀ ਇਹ ਚੀਜ਼ਾਂ ਹੈਗੀਆਂ ਨੇ। ਖੈਰ, ਦੋ ਕਮੈਂਟ ਪੜ੍ਹਦੇ ਹਾਂ ਮਿੰਟੂ ਜੀ, ਫਿਰ ਆਪਾਂ ਇੱਕ ਅੱਧਾ ਸਵਾਲ ਹੋਰ ਲੈਂਦੇ ਹਾਂ। ਬੱਲੀ ਸਾਹਿਬ ਕਹਿ ਰਹੇ ਨੇ ਕਿ ਵੇਖ ਕੇ ਇੰਝ ਲੱਗ ਰਿਹਾ ਵੀ ਆਪ ਵਾਲੇ ਜਿਹੜੇ ਨੇ ਉਹ ਕਹਿੰਦੇ ਅਕਾਲੀ ਦਲ ਦੀ ਵਾਪਸੀ ਕਰਵਾ ਰਹੇ ਨੇ। ਤੇ ਦੂਸਰੇ ਪਾਸੇ ਮਨਜੀਤ ਬਰਾੜ ਹੋਰਾਂ ਦਾ ਇੱਕ ਕਮੈਂਟ ਹੈ ਵੀ ਪੜ੍ਹਨ ਵਾਲਾ, ਇਹ ਕਹਿੰਦੇ ਵੀ ਪਹਿਲਾਂ ਪਟਿਆਲੇ ਜਾਂਦੇ ਹੁੰਦੇ ਸੀ, ਉੱਥੇ ਧੱਕੇ ਖਾਂਦੇ ਸੀ, ਫਿਰ ਬਠਿੰਡੇ ਤੇ ਕਹਿੰਦੇ ਹੁਣ ਸੰਗਰੂਰ।